ਆਪਣਾ ਨਾਮ ਦੱਸ ਕੇ ਤੇ ਕੀ
ਕੀ ਗੱਲਬਾਤ ਹੋਈ ਸੀ ਜਿਹੜਾ ਇੱਕ ਨੌਜਵਾਨ ਲਮਕਿਆ ਸੀ ਪੁਲ ਤੋਂ?
ਹਾਂਜੀ, ਉਹ ਨਾ ਇੱਕ ਨੌਜਵਾਨ, ਮੇਰਾ ਨਾਮ ਜੀ ਵਿਸ਼ਵਜੀਤ ਸ਼ਰਮਾ, ਕਾਂਸਟੇਬਲ ਵਿਸ਼ਵਜੀਤ ਸ਼ਰਮਾ।
ਆਪਣਾ ਨਾਮ ਦੱਸ ਕੇ ਭਾਜੀ।
ਅਸੀਂ ਚੌਂਕੀ ਕੋਰਟ ਕੰਪਲੈਕਸ ਤੈਨਾਤ ਆ ਤੇ ਇਹ ਨਾਲ ਮੇਰੇ ਐਚ ਸੀ ਅੰਮ੍ਰਿਤਪਾਲ ਸਿੰਘ, ਅਸੀਂ ਦੋਵੇਂ ਜਾਣੇ ਨਾ ਚੌਂਕੀ ਹਾਜ਼ਰ ਸੀ ਤੇ ਸਾਨੂੰ ਇੱਕ ਕੰਟਰੋਲ ਰੂਮ ਤੋਂ ਫੋਨ ਆਇਆ ਵੀ ਜਿਹੜਾ ਇੱਕ ਨੌਜਵਾਨ ਆ ਉਹ ਪੁਲ ਦੇ ਉੱਪਰ ਜਿਹੜਾ ਵਾ ਕੋਸ਼ਿਸ਼ ਕਰ ਰਿਹਾ ਛਾਲ ਮਾਰਨ ਦੀ, ਜੋ ਪੁਲ ਦੇ ਉੱਪਰ ਲਮਕਿਆ ਹੋਇਆ ਸੀ। ਜਦੋਂ ਅਸੀਂ ਮੌਕੇ ਤੇ ਪਹੁੰਚੇ, ਇਹਨੇ ਪੁਲ ਤੋਂ ਹੱਥ ਛੱਡ ਤੇ ਵੀ ਛਾਲ ਮਾਰੀ ਨੇ, ਜਿਹਨੂੰ ਅਸੀਂ ਮੌਕੇ ਤੇ ਆਪਣੇ ਸਰਕਾਰੀ ਗੱਡੀ ਸਾਡੇ ਕੋਲ ਸੀ, ਉਹਦੇ ਵਿੱਚ ਅਸੀਂ ਬਿਠਾ ਕੇ ਲੈ ਕੇ ਨਾਲ ਤੇ ਗੁਰੂ ਨਾਨਕ ਦੇਵ ਹਸਪਤਾਲ ਅਸੀਂ ਦਾਖਲ ਕਰਵਾਇਆ ਜੀ।
ਕੰਡੀਸ਼ਨ ਕਿਸ ਤਰ੍ਹਾਂ ਹੁਣ?
ਬਿਲਕੁਲ ਸਹੀ ਹੈ ਜੀ, ਸਿਹਤ ਤੰਦਰੁਸਤ ਹੈ ਜੀ, ਸੱਟਾਂ ਲੱਗੀਆਂ ਜੀ।
ਸਰ, ਕਾਰਨ ਪਤਾ ਕਾਰਨ ਪਤਾ ਲੱਗਿਆ ਕਿਸ ਕਾਰਨ?
ਨਹੀਂ, ਕਾਰਨ ਦਾ ਨਹੀਂ ਪਤਾ ਲੱਗ ਪਾਇਆ ਜੀ ਹਲੇ।
ਇਹ ਪਤਾ ਲੱਗ ਕਿੱਥੋਂ ਦਾ ਰਹਿਣ ਵਾਲਾ ਸੀ ਜਾਂ ਕੀ?
ਇਹ ਨਾ ਵਾਸੀ ਪਿੰਡ ਚੱਬੇਵਾਲ ਦਾ ਰਹਿਣ ਵਾਲਾ, ਜ਼ਿਲ੍ਹਾ ਹੁਸ਼ਿਆਰਪੁਰ ਦਾ ਜੀ।
ਸਰ, ਕੁਝ ਕਾਰਨ ਦੱਸਿਆ ਉਹਨਾਂ ਕੋਈ ਕੋਈ ਗੱਲਬਾਤ?
ਕਾਰਨ ਨਹੀਂ ਦੱਸਿਆ ਜੀ।
ਆਵੇ ਕੋਈ ਵਿਅਕਤੀ ਜਿਹੜਾ ਪੁਲ ਦੇ ਉੱਤੇ ਨਾ ਲਮਕਿਆ ਲਮਕਿਆ ਹੋਇਆ ਛਾਲ ਮਾਰਨੀ ਮਾਰ ਰਿਹਾ ਸੀ। ਉਸ ਤੇ ਅਸੀਂ ਤੁਰੰਤ ਕਰਮਚਾਰੀ ਅ, ਵਿਸ਼ਵਜੀਤ ਤੇ ਅੰਮ੍ਰਿਤਪਾਲ ਨੂੰ ਭੇਜਿਆ ਗੱਡੀ ਦੇ ਕੇ, ਤੇ ਜਿੱਥੇ ਮਤਲਬ ਇਹਨਾਂ ਦੇ ਮੌਕਾ ਤੇ ਪੁੱਜਣ ਤੋਂ ਪਹਿਲਾਂ ਹੀ ਉਹ ਥੱਲੇ ਡਿੱਗ ਚੁੱਕਾ ਸੀ, ਜਿਨ੍ਹਾਂ ਨੂੰ ਗੱਡੀ ਦੇ ਉੱਤੇ ਲੱਦ ਕੇ ਤੇ ਗੁਰੂ ਨਾਨਕ ਹਸਪਤਾਲ ਲੈ ਆਏ ਆ।
ਸਰ, ਕਾਰਨ ਪਤਾ ਲੱਗਾ ਉਹਦਾ ਕਿਸ ਕਾਰਨ ਉਹਨਾਂ ਨੇ ਛਲਾਂਗ?
ਅਹ ਨਹੀਂ, ਉਹਨੇ ਕਾਰਨ ਨਹੀਂ ਦੱਸਿਆ। ਇਹਦੇ ਸਾਨੂੰ ਘਰੋਂ ਪਤਾ ਲੱਗਾ ਵੀ ਇਹ ਟੈਲੀਫੋਨ ਤੇ ਸੰਪਰਕ ਕੀਤਾ ਵਾ ਵੀ ਇਹ ਆਟੋ ਚਲਾਉਂਦਾ ਵਾ ਮਾਲ ਅਹ ਹੁਸ਼ਿਆਰਪੁਰ ਮਾਲਪੁਰ ਤੇ, ਉੱਥੇ ਆਟੋ ਚਲਾਉਂਦਾ ਸੀ, ਜਿਹੜਾ ਇਹ ਪੰਜ ਸੱਤ ਦਿਨ ਤੋਂ ਘਰ ਨਹੀਂ ਆਇਆ ਵੀ।
ਹੂੰ।
ਤੇ ਇਹਦੇ ਇਹਨੇ ਦੱਸਿਆ ਵੀ ਮੈਂ ਚਾਰ ਪੰਜ ਦਿਨ ਤੋਂ ਅੰਮ੍ਰਿਤਸਰ ਦੇ ਵਿੱਚ ਆਇਆ ਵਾਂ ਤੇ ਆਟੋ ਬਾਰੇ ਕੋਈ ਜਾਣਕਾਰੀ ਨਹੀਂ, ਤੇ ਇਹਨੇ ਕੋਈ ਕਾਰਨ ਨਹੀਂ ਦੱਸਿਆ ਅਜੇ ਤੱਕ। ਇਹੀ ਦੱਸਦਾ ਵੀ ਮੈਂ ਹੁਸ਼ਿਆਰਪੁਰ ਵਾਪਸ ਜਾਣਾ ਸੀ ਤੇ ਮੇਰੇ ਕੋਲ ਕੋਈ ਪੈਸਾ ਨਹੀਂ ਹੈਗਾ। ਤੇ
ਸਰ, ਕੋਈ ਮੈਂਟਲੀ ਅਪਸੈਟ ਤੇ ਨਹੀਂ ਹੈਗਾ ਕੋਈ ਇਸ ਤਰ੍ਹਾਂ ਦਾ ਕੋਈ ਸਾਹਮਣੇ?
ਅਹ ਨਹੀਂ, ਮੈਂਟਲੀ ਅਪਸੈਟ ਨਹੀਂ ਹੈ ਜੀ।
ਹੁਣ ਸਰ ਬਚਾ ਲਿਆ ਗਿਆ ਤੁਹਾਡੇ ਵੱਲੋਂ ਸੱਟ ਵਗੈਰਾ?
ਉਹਨੇ ਇਸ ਇਸ ਵਕਤ ਜਿਹੜਾ ਡਾਕਟਰ ਸਾਹਿਬ ਦੇ ਮੁਤਾਬਕ ਇਹਦੇ ਸੱਜੇ ਗਿੱਟੇ ਨੂੰ ਜਿਹੜਾ ਫ੍ਰੈਕਚਰ ਜਾਪਦਾ ਵਾ, ਤੇ ਬਾਕੀ ਇਲਾਜ ਜੇਰੇ ਇਲਾਜ ਆ, ਡਾਕਟਰ ਸਾਹਿਬ ਆ, ਜਿਹੜਾ ਇਲਾਜ ਕਰ ਰਹੇ ਨੇ ਤੇ ਅਸੀਂ ਇਹਨਾਂ ਨੂੰ ਇਹਦੀ ਕਰੀਬ ਤੀਹ ਕੁ ਸਾਲ ਦੀ ਉਮਰ ਹੈ ਜੀ।
ਸਰ, ਕਿੰਨੀ ਕੁ ਉਮਰ ਸੀ ਨੌਜਵਾਨ ਦੀ?
ਸਰ, ਇੱਕ ਬਹੁਤ ਵਧੀਆ ਛਲਾਂਗਾ ਸੀ, ਉਹ ਕੰਮ ਕੀਤਾ, ਉਹਨੂੰ ਮੌਕੇ ਤੇ ਹਸਪਤਾਲ ਪਹੁੰਚਾਇਆ ਪੁਲਿਸ ਨੇ, ਜਿਸ ਕਰਕੇ ਉਹਦੀ ਜਾਨ ਬਚ ਸਕੀ ਹੈ। ਕਿਸ ਤਰ੍ਹਾਂ ਦੇ
ਅਹ ਦੇਖੋ ਜੀ, ਇਹ ਤੇ ਸਾਡੀ ਡਿਊਟੀ ਆ ਜੀ, ਜੇ ਕੋਈ ਇਹੋ ਜਿਹਾ ਸਾਨੂੰ ਮੈਸੇਜ ਮਿਲਦਾ ਵਾ ਤੇ ਅਸੀਂ ਮੌਕੇ ਤੇ ਜਾਂਦੇ ਆ ਤੇ ਜੋ ਵੀ ਸਾਡੇ ਕੋਲ ਸੁਵਿਧਾ ਹੁੰਦੀ ਆ ਅਸੀਂ ਲੈ ਕੇ ਉਹਨੂੰ ਮਤਲਬ ਕੋਸ਼ਿਸ਼ ਕਰੀਦੀ ਆ ਵੱਧ ਤੋਂ ਵੱਧ ਇਹਨੂੰ ਬਚਾਉਣ ਦੀ। ਅੱਜ ਅਸੀਂ ਇਹਨਾਂ ਨੂੰ ਗੁਰੂ ਨਾਨਕ ਹਸਪਤਾਲ ਵਿੱਚ ਆਰਥੋ ਵਾਰਡ ਵਿੱਚ ਲੈ ਕੇ ਤੇ ਦਾਖਲ ਕਰਵਾ ਦਿੱਤਾ ਵਾ, ਤੇ ਜਿਹਦੇ ਨਾਲ ਇਹਨੂੰ ਅਹ ਡਾਕਟਰ ਸਾਹਿਬ ਵੱਲੋਂ ਕਾਫੀ ਅਹ ਸਹੂਲਤ ਮਿਲ ਗਈ ਆ, ਜਿਹੜੀ ਇਹਨਾਂ ਨੂੰ ਅਸੀਂ ਡਾਕਟਰੀ ਇਲਾਜ ਸ਼ੁਰੂ ਹੋ ਗਿਆ।
ਪਰਿਵਾਰਿਕ ਮੈਂਬਰ ਆ ਰਹੇ ਆ?
ਇਹ ਪਰਿਵਾਰਕ ਮੈਂਬਰ ਨਾਲ ਗੱਲ ਹੋਈ ਆ ਜੀ, ਉਹ ਕਹਿੰਦੇ ਜੀ ਅਸੀਂ ਮਤਲਬ ਅਹ, ਗੱਡੀ ਦਾ ਕੋਈ ਇੰਤਜ਼ਾਮ ਕਰਕੇ ਆ ਰਹੇ।
ਠੀਕ।